ਕੌਡੀ, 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 ਕੌਡੀ।
ਤਿਆਰ ਬਰ ਤਿਆਰ ਹੈ, ਪਰ ਇੱਕ ਬੇਨਤੀ ਹੈ ਵੀ ਜਿਹੜੀਆਂ ਰੇਡਾਂ ਦੇ ਪੈਸੇ ਲੱਗਦੇ, ਉਹ ਜੇ ਕਿਤੇ ਤਿੰਨਾਂ ਤੇ ਲੱਗਣ ਤੇ ਕੰਮ ਠੀਕ ਹੈ, ਕਿਉਂਕਿ ਤਿੰਨ ਰੇਡਾਂ ਦੇ ਪੈਸੇ, ਉਹ ਕੁਝ ਰੂਲ ਨੇ ਕਬੱਡੀ ਦੇ। ਆਓ ਸਾਹਮਣੇ ਦੇਖੋ, ਇਸ ਵੇਲੇ ਰੇਡ ਪੈ ਰਹੀ ਹੈ ਮੇਰੇ ਮਿੱਤਰੋ। ਆਓ ਕੀਤੀ ਟਰਾਈ, ਆਓ ਕਰਨ, ਆਓ ਜੋਧਾ, ਆਓ ਸੁਰਖਪੁਰੀਆ, ਉਹ ਬੱਲੇ ਬੱਲੇ ਬਾਹਲੇ ਵੱਡੇ ਮੇਲੇ ਪਏ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਆਓ ਜੁੜਦਾ ਹੋਇਆ। ਅੱਜ ਨਾਟ 11 ਦਿੱਤੇ ਜਾ।
ਵੀਰੋ, ਫਿਰ ਦੇਖੀਏ ਵੀ ਕਰਨ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਲੈ ਵੀ ਅੰਬਿਆ ਜਿੱਥੇ ਬੈਠਾ ਹੈ, ਆਵਾਜ਼ ਸੁਣਦਾ ਹੋਵੇ ਜਰੂਰ ਅੰਬਾ ਵੀ ਗਰਾਊਂਡ ਦੇ ਵਿੱਚ ਆਵੇ। ਇਹ ਮੰਨੂ ਕਲੇਰ ਵੱਲੋਂ ਮੇਰੇ ਵੀਰੋ ਸੱਦਾ ਲਾਇਆ ਜਾ ਰਿਹਾ ਹੈ। ਲੈ ਵੀ ਕਰਨ ਦੀ ਕਬੱਡੀ ਦੇ ਨਾਲ ਜੁੜੀ ਹੈ ਤੇ 65 ਫੁੱਟ ਦੇ ਦਾਇਰੇ ਦੇ ਵਿੱਚ ਲੱਧੂ ਵਾਲਾ ਪ੍ਰੀਤ ਵੀ ਲੱਗਿਆ ਹੋਇਆ ਹੈ। ਤੇ ਆਹ ਵੇਖੀਏ ਵੀ ਮੁੰਡਾ ਚੱਕੀ ਹੈ ਰਮਦਾਸ ਵਾਲਾ, ਬੱਲੇ ਬੱਲੇ ਕਰਾਉਂਦਾ ਮੂਹਰੇ ਖੜ ਕੇ, ਹੌਸਲਾ ਕਰਕੇ, ਉਹ ਭੂਤਰਿਆ ਸਾਹਣ ਸਿੰਘਾਂ ਤੋਂ ਫੜ ਕੇ, ਠਿੱਬੀ ਲਾ ਕੇ ਬਲ ਹੁੰਦਾ ਕਿਸੇ ਕਿਸੇ ਨੂੰ ਠੇਲਣ ਦਾ, ਕਿ ਰਾਜੇ ਖੇਲਣ ਪੰਜਾਬੀ ਰੱਖਦੇ ਜਿਗਰਾ ਖੇਲਣ ਦਾ। ਕਰਨ, ਕਰਨ, ਕਰਨ। ਕਸਰ ਥੋੜ੍ਹੀ ਬਾਕੀ ਰਹਿ ਗਈ ਹੈ ਪਰ
ਇਹ ਯਾਰੀ ਵੀ ਉਹ ਰਫਲ ਦੇ ਪੱਟ ਵਰਗੀ ਯਾਰੀ ਹੈ। ਆਓ ਦਿਲੋਂ ਧੰਨਵਾਦ ਆ ਵੀਰਾਂ ਦਾ। ਤੇ ਗੁਰੀ ਨੇ ਵੀ ਇੱਕ ਗੱਲ ਆਖੀ ਹੈ ਕਿ ਯਾਰੀ 'ਚ ਨਫੇ ਉਹ ਨੁਕਸਾਨ ਨਹੀਂ ਦੇਖੇ। ਇਹ ਯਾਰੀ ਅੱਜ ਦੀ ਨਹੀਂ, ਇਹ ਪਹਿਲੀ ਦੀ ਯਾਰੀ ਆ। ਪ੍ਰਾਚਾ ਸਾਹਿਬ ਆ ਜਾਓ।
ਇਹ 15,000 ਦਾ ਪਹਿਲਾ, 15,000 ਦਾ ਪਹਿਲਾ, ਇਹ ਸੁਰਖਪੁਰੀਆ ਆ ਯੋਧਾ ਯਾਦੇ ਦਾ ਵੀਰ ਲੱਗਦਾ ਯੋਰ। ਜਦ ਹੰਦਿਆਂ ਕੋਲ ਆਉਣਾ, ਫਿਰ ਪੂਰਾ ਪੂਰਾ ਜ਼ੋਰ ਲਗਾਉਣਾ, ਮੈਂ ਲੰਮੀ ਕਰਕੇ ਦੇਣਾ ਹੱਥ।
ਕਬੱਡੀ ਪੈ ਰਹੀ ਹੈ। ਆ ਜਾਫੀ ਦੇ ਲਈ 500 ਰੁਪਈਆ ਪਰਮ ਤੇ ਸਭ ਆਸਟ੍ਰੇਲੀਆ ਉਹਨਾਂ ਵੱਲੋਂ ਆ ਜਾਫੀ ਦੇ ਲਈ ਜਿਹਨੇ ਹੁਣ ਜੱਫਾ ਲਾਇਆ।
ਕਰਨ, ਕਰਨ ਕਬੱਡੀ ਪਾ ਰਿਹਾ ਮੇਰੇ ਵੀਰੋ ਤੇ ਉਸ ਸਮੇਂ ਸੁਰਖਪੁਰੀਆ ਆਉਂਦਾ ਨਜ਼ਾਰਾ ਕਲੇਰ ਕਲਾਂ ਵਾਲਿਓ। ਐਨ ਕਹਿੰਦੇ ਤਾੜੀਆਂ।